ਸਲੂਟ ਮਾਰ ਸਾਨੂੰ ਫੇਰ।
ਸਲੂਟ ਕਿਹਾ ਸੀ, ਸਾਲੇ ਨੇ ਰਾਸ਼ਟਰ ਗਾਣ ਹੀ ਚਲਾਤਾ।
ਮੈਂ ਚਿੜੀ ਬਣਾਉਣੀ ਆ ਆਟੇ ਦੀ, ਪਿੰਡ ਦੀ ਵਾਲੀ ਜ਼ਿਆਦਾ
ਐਂ ਕਰ, ਚਾਰ ਰੋਟੀਆਂ ਤੇ ਦੋ ਤੇਰੀਆਂ, ਦੋ ਮੇਰੀਆਂ। ਐਂ ਕਰ, ਭਾਵੇਂ ਉੱਥੇ ਬਹਿ ਕੇ ਚਿੜੇ ਬਣਾਉਣਾ, ਬੇਲਣਾ ਮਾਰੂ ਬੁੱਲਾਂ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਤੇ ਕੀ ਹਾਲ ਚਾਲ? ਆ ਗਏ ਇੱਕ ਵਾਰ ਫੇਰ ਬਹੁਤ ਹੀ ਘੈਂਟ ਤੇ ਫਨੀ ਜਿਹੀ ਵੀਡੀਓ ਦੇ ਨਾਲ। ਤੁਸੀਂ ਸਾਰਿਆਂ ਨੇ ਉਹ ਗਾਣਾ ਸੁਣਿਆ ਹੋਣਾ, ਫਿਕਰ ਨਾ ਕਰੋ ਵੀਰੇ, ਸਭ ਫੜੇ ਜਾਣਗੇ ਤੇ ਇੱਥੇ ਸਾਰਿਆਂ ਦੇ comment ਪੜੇ ਜਾਣਗੇ। comment ਜ਼ਰੂਰ ਕਰਕੇ ਜਾਇਆ ਕਰੋ ਤੁਸੀਂ ਵੀ, ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਬੜਾ ਸਵਾਦ ਆਉਣਾ ਜੇ ਅੱਜ। ਲਾਈਕ ਕਰਕੇ ਹੈੱਡਫੋਨ ਲਗਾ ਲਿਓ ਨੇੜੇ ਹੈਗੇ ਤਾਂ।
ਹਾਏ ਕਿੰਨੀਆਂ ਕੁੜੀਆਂ ਯਾਦਾਂ ਵਿੱਚੋਂ ਵਿਛੜੇ ਸੱਜਣ ਟੋਂਦੀ।
ਅਰਜਨ ਵੀ ਲਾਈਕ ਭੈਣ ਮੇਰੀ ਇਹ ਸੈਡ Song ਆ।
ਵਿਆਹ ਕੇ ਤੋਰੀਆਂ ਨੂੰ ਨਾ ਲੱਗਦੀ।
ਬੁੱਗੇ ਸੈਡ Song ਆ, ਨੱਚਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ। ਜਦ ਮਰਜੀ ਦੇਖ ਲਈ ਆ ਕੇ ਨੱਚਦੇ ਹੀ ਰਹਿੰਦੇ ਆ।
ਹੀ ਲੋਕੀ ਹੀਰ ਨਾਮ ਰੱਖਦੇ ਨੀ।
ਕੋਈ ਨਾ ਭੈਣ, ਬੈਠ ਕੇ ਗੱਲ ਕਰ ਲੈਨੇ ਆ ਆਪਾਂ। ਫੇਵਰੇਟ ਗਾਣਾ ਸੀ, ਹੁਣ ਨਹੀਂ ਸੁਣਿਆ ਕਰਨਾ।
ਤਾਂ ਹੀ ਲੋਕੀ ਹੀਰ ਨਾਮ ਰੱਖਦੇ ਨੀ।
ਬਸ ਤਾਂ ਹੀ ਨਹੀਂ ਰੱਖਦੇ। ਹੁਣ ਇਹਨੂੰ ਦੇਖ ਕੇ ਹੱਸਾਂ ਜਾਂ ਰੋਵਾਂ? ਬਹੁਤ ਮਾੜਾ ਹੋਇਆ। ਡੇਟ ਪੇ ਚਲੋ, ਪ੍ਰੋਟੀਨ ਕਾ ਡੱਬਾ ਗਿਫਟ ਮਿਲੇਗਾ। ਮੈਨੂੰ ਗਲਤ ਜਿਹਾ ਲੱਗਦਾ। ਆਤਮਾ ਗਲਤ ਥਾਂ ਆ ਗਈ ਜਾਂ ਸਰੀਰ? ਜਿਮ ਤੋਂ ਭਰੋਸਾ ਉੱਠ ਗਿਆ। ਮੈਨੂੰ ਸਮਝ ਜਹੀ ਨਹੀਂ ਲੱਗੀ। ਚੈਸੀ ਟਰੱਕ ਵਾਲੀ ਤੇ ਇੰਜਨ ਟੈਂਪੂ ਵਾਲਾ। ਬਾਈ ਦੀ ਤੋਰ ਤਾਂ ਦੂਜੀ ਆ ਮਿੱਠਿਆਂ ਵਾਲੀ। ਬੋਡੀ ਗਲਤ ਆਦਮੀ ਕੀ ਬਣ ਗਈ। ਬੋਡੀ ਤਾਂ ਠੀਕ ਆ, ਪਰ ਫੇਰ ਵੀ ਗਲਤ ਜਿਹਾ ਲੱਗਦਾ। ਸ਼ੱਕ ਹੋਇਆ ਇਹਨੂੰ ਦੇਖ ਕੇ ਤਾਂ ਮੈਂ comment ਦੇਖਣ ਆ ਗਿਆ, ਮਤਲਬ ਸ਼ੱਕ ਠੀਕ ਸੀ ਮੇਰਾ। ਮੈਨੂੰ ਕਿਉਂ ਇਸ ਨੌਜਵਾਨ ਗੱਭਰੂ 'ਚ ਅੱਲ੍ਹੜ ਮੁਟਿਆਰ ਵੀ ਨਜ਼ਰ ਆ ਰਹੀ ਆ?
ਵੇ ਜਾ, ਵਾਧੂ ਗੱਲਾਂ ਨਾ ਮੈਂ ਮਾਰ।
कौन है ये लोग? कहां से आते हैं ये?
ਕੀ ਚੀਜ਼ ਆ ਪ੍ਰੈਗਾ, ਠੰਡ ਵੀ ਨਹੀਂ ਲੱਗਦੀ। ਹੈ ਕੋਈ ਹੋਰ ਵਜਾਉਣ ਵਾਲਾ? ਆਪਣੀ ਤਾਂ ਡੈਥ ਹੋ ਗਈ ਸੀ ਨਾ। ਹੈ ਕੋਈ ਹੋਰ ਕੂਸਾ? ਮੇਰਾ ਦਾਦਾ ਵੀ ਮਰਨ ਲੱਗਿਆ ਤੇਰੇ ਤੋਂ ਤਕੜਾ ਸੀ।
ਸ਼ਹਿਰ ਵਿੱਚ ਕਰਦਾ ਖੜਾਕੇ ਮੈਂ ਨੀ ਵੀ।
ਇਹਨਾਂ ਨੂੰ ਟੈਟੂ ਲਈ ਪੈਸੇ ਕੌਣ ਦਿੰਦਾ ਆ? ਜੇ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਤਾਂ ਗਾਲਾਂ ਜ਼ਰੂਰ ਕੱਢ ਕੇ ਜਾਇਆ ਕਰੋ। ਆਪਣੀ ਤਾਂ ਡੈਥ ਹੋ ਗਈ ਸੀ ਅਠਾਰਾਂ ਘੰਟੇ ਫਾਇਰਿੰਗ ਤੋਂ ਬਾਅਦ। ਛਾਤੀ ਕੁੜੀ ਚੋਦ ਦੀ ਪਲਟੀਨੇ ਦੀ ਟੈਂਕੀ ਵਰਗੀ ਆ।
ਤੇਰੇ ਪਿੱਛੋਂ ਬਣਦੇ ਸੀ ਡੌਨ ਵੈਰੀ ਤੇ। ਦੱਸ ਕਿਹੜਾ ਬਣਦਾ ਈ ਡੌਨ ਨੀ ਜੱਟੀਏ।
ਲੱਗਦਾ ਸੰਜੇ ਦੱਤ ਦੀਆਂ ਫਿਲਮਾਂ ਦੇਖਦਾ। ਪਿਸਤੌਲ ਤਾਂ ਥੱਲੇ ਡਿੱਗ ਗਿਆ, ਚੁੱਕ ਲਾ। ਸਭ ਤੋਂ ਸੋਹਣੀ ਐਕਟਿੰਗ ਪਿਸਤੌਲ ਨੇ ਕੀਤੀ ਆ। ਭਾਜੀ ਨਾ ਡਰਾਓ, ਪਹਿਲਾਂ ਹੀ ਬੀਪੀ ਦੀ ਦਵਾਈ ਚੱਲਦੀ।
ਦੱਸ ਕਿਹੜਾ ਬਣਦਾ ਈ ਡੌਨ।
ਸ਼ਰਮ ਕਰ, ਐਵੇਂ ਬਿਨਾਂ ਮਤਲਬ ਤੋਂ ਕੁੱਟੀ ਜਾਂਦਿਆਂ। ਦੱਸ ਹੁਣ ਹਵਾ ਵੀ ਇਹਦੇ ਕੋਲੋਂ ਛਿੱਤਰ ਖਾ ਗਈ। ਕੁੜੀਏ ਤੂੰ ਹੀ ਸ਼ਰਮ ਕਰ ਲਾ, ਉਹਨੂੰ ਤਾਂ ਨਹੀਂ ਹੈਗੀ। ਛਾਤੀ 'ਚ ਜਿੰਨੀਆਂ ਲੱਤਾਂ ਵੱਜਣ ਓਨੀਆਂ ਥੋੜੀਆਂ ਆ ਤੈਨੂੰ।
ਆਹ ਵਧੀਆ ਤਰੀਕਾ, ਨਾ ਕਿਸੇ ਦੀ ਸਾਲੀ ਨੂੰ ਕਿਹਾ ਨਾ ਕਿਸੇ ਦੀ ਭੈਣ ਨੂੰ। ਆਹ ਵਧੀਆ ਕੱਢੀ, ਭਾਵੇਂ ਗਾਲਾਂ ਜਾਂਦਾ ਹੋਵੇ। ਫੜ ਲੋ ਏ, ਗਾਲ ਕੱਢ ਗਿਆ। ਨੱਚਣ ਵਾਲੀ ਤੇ ਕੋਈ ਗੱਲ ਨਹੀਂ। ਇਤਿਹਾਸ ਗਵਾਹ ਹੈ, ਪਾਕਿਸਤਾਨ ਵੱਲੋਂ ਕਦੇ ਸੁੱਖ ਦੀ ਖਬਰ ਨਹੀਂ ਆਈ।
ਕਿੰਨੇ ਘੰਟੇ ਅੰਦਰ ਰਿਹਾ ਤੇ ਕਿਵੇਂ ਦੀ ਮੁਸ਼ਕਲ ਆਈ ਅੰਦਰ?
ਉਨੱਤੀ ਘੰਟੇ ਤੋਂ ਉੱਪਰ ਰਿਹਾ ਜੀ ਅੰਦਰ।
ਕਿੰਨੇ ਘੰਟੇ?
ਉਨੱਤੀ ਘੰਟੇ।
ਉਨੱਤੀ ਘੰਟੇ ਰਹੇ ਹੋ?
ਹਾਂਜੀ।
ਅੱਛਾ।
ਤੇ ਮੁਸ਼ਕਲ ਤਾਂ ਬਸ ਇਕੱਲੀ ਬਾਥਰੂਮ ਦੀ ਹੋਈ ਜਾਂਦੀ ਹੈ, ਹੋਰ ਤੇ ਕੋਈ ਨਹੀਂ ਆਉਂਦੀ।
ਮੁਕਾਬਲੇ 'ਚ ਰਹਿ ਗਿਆ। ਇਹ ਦੋ ਜਿਹੜੇ ਨੌਜਵਾਨ ਨੇ, ਇਹ ਮੁਕਾਬਲੇ ਦੇ ਵਿੱਚ ਰਹਿ ਗਏ ਹੈ ਔਰ ਹੁਣ ਦੇਖਣਾ ਇਹ ਹੋਏਗਾ ਜਿੱਤ ਕੌਣ ਪ੍ਰਾਪਤ ਕਰਦਾ ਹੈ।
ਦੀਪ ਸਿੱਧੂ ਨੇ ਸਹੀ ਕਿਹਾ ਸੀ, ਕਹਿੰਦਾ ਇਹ ਕਲੰਨਾ ਦਾ ਦੇਸ਼ ਆ। ਇਹਨਾਂ ਦੇ ਪੋਤੇ ਪੋਤਰੇ ਕਹਿਣ ਕਰਨਗੇ ਸਾਡੇ ਦਾਦੇ ਨੇ ਵਿਹਲਾ ਰਹਿ ਕੇ ਜੰਗ ਜਿੱਤੀ ਸੀ।
ਦੱਸਿਆ ਜਾ ਰਿਹਾ ਔਰ ਇਨਾਮ 'ਚ ਕੀ ਮਿਲੂਗਾ, ਕਿਉਂਕਿ ਉਹ ਪਹਿਲਾ ਕੌਣ ਆਉਂਦਾ ਉਹ ਦੇਖਣਾ ਹੋਏਗਾ। ਇਨਾਮ ਦੇ ਵਿੱਚ ਇੱਕ ਸਾਈਕਲ ਮਿਲੇਗਾ, ਪੰਤਾਲੀ ਸੌ ਰੁਪਏ ਮਿਲੇਗੀ। ਸਾਢੇ ਉਨੱਤੀ ਘੰਟੇ ਹੋ ਗਏ। ਸਾਢੇ ਉਨੱਤੀ ਘੰਟਿਆਂ ਦੇ ਵਿੱਚ ਇਹਨਾਂ ਜਿਹੜੇ ਨੌਜਵਾਨ ਮੁਕਾਬਲੇ 'ਚ ਬੈਠੇ ਆ, ਨਾ ਤਾਂ ਇਹਨਾਂ ਨੇ ਨਾ ਸੋਏ ਹੈ, ਨਾ ਇਹਨਾਂ ਨੇ ਕੋਈ ਗੱਲਬਾਤ ਕੀਤੀ ਹੈ ਔਰ ਨਾ ਹੀ ਕੋਈ ਬਾਥਰੂਮ ਗਿਆ। ਬਹੁਤ
ਆਪਣੇ ਜਵਾਕਾਂ ਨੂੰ ਕੀ ਕਹੋਗੇ ਵੀ ਤੁਹਾਡਾ ਪਾਪਾ ਵਿਹਲੇ ਰਹਿਣ ਵਿੱਚ ਪੂਰਾ ਮਾਹਿਰ ਸੀ? ਲੈ ਇੰਨਾ ਟਾਈਮ ਵਿਚਾਰਾ ਵਿਹਲਾ ਰਿਹਾ, ਮਿਲਿਆ ਵੀ ਕੀ ਸਾਈਕਲ? ਇਹਨਾਂ ਬਾਥਰੂਮ ਰੋਕ ਕੇ ਪੱਥਰੀ ਕਰਾ ਲੈਣੀ ਸੀ।
ਤੁਸੀਂ ਦੇਖ ਸਕਦੇ ਹੋ ਕਾਤਲ ਮਾਂ ਹੈ ਜਿਹੜੀ ਇਸ ਵਕਤ ਸਾਹਮਣੇ ਹੈ। ਕਿਉਂ ਕੀਤਾ ਜੀ ਤੁਸੀਂ ਕਤਲ ਆਪਣੀ ਬੇਟੀ ਦਾ?
ਬੇਟੀ ਤੁਹਾਨੂੰ ਦੱਸਿਆ ਸੀ ਨਾ ਵੀ ਸਿਰ ਲੱਗੀ ਹਵਾਉਣ ਉਹਦਾ ਤੇ ਗਾੜੀਆਂ ਰੋਣ ਡੈ ਪਈ। ਫਿਰ ਮੈਂ ਗੁੱਸਾ ਜਿਹਾ ਮੈਨੂੰ ਆ ਗਿਆ ਥੋੜਾ ਜਿਹਾ ਉਹਦੇ ਤੇ ਵੀ ਤੂੰ ਸਿਰ ਨਹੀਂ ਚੰਗੀ ਤਰ੍ਹਾਂ ਵਗਾਉਂਦੀ, ਜੂਆਂ ਨਹੀਂ ਕਢਾਉਂਦੀ।
ਸਾਰਿਆਂ ਨੂੰ ਬੇਨਤੀ ਹੈ ਕਿ ਸਿਰ ਚੰਗੀ ਤਰ੍ਹਾਂ ਵਾਹ ਲਿਆ ਕਰੋ।
ਇਹ ਕਰਕੇ ਮੈਨੂੰ ਗੁੱਸਾ ਚੜ ਗਿਆ।
ਪਰ ਬੱਚੇ ਸ਼ਰਾਰਤਾਂ ਕਰਦੇ ਹੀ ਹੁੰਦੇ ਆ।
ਬੱਚੇ ਕਰਦੇ ਤਾਂ ਹੁੰਦੇ, ਪਰ ਉਹਨੇ ਕੁਝ ਜ਼ਿਆਦਾ ਹੀ ਕਰਤੀ।
ਤੇ ਤੁਸੀਂ ਕਤਲ ਕਰਤਾ?
ਉਹ ਦਿਨ।
ਤੇ ਤੁਸੀਂ ਕਤਲ ਕਰਤਾ ਵਾ?
ਹਾਂਜੀ, ਮੈਂ ਥੋੜਾ ਜਿਹਾ ਕਤਲ ਕਰਤਾ।
ਤੇ ਤੁਸੀਂ ਕਤਲ ਕਰਤਾ ਵਾ?
ਹਾਂਜੀ, ਮੈਂ ਥੋੜਾ ਜਿਹਾ ਕਤਲ ਕਰਤਾ।
ਹੁਣ ਥੋੜੀ ਜਿਹੀ ਫਾਂਸੀ ਦੇ ਦਿਓ। ਇਹਨੇ ਨਾ ਅਫਸੋਸ ਕਰਨ ਜੋਗਾ ਨਾ ਹੱਸਣ ਜੋਗਾ ਛੱਡਿਆ। ਪੱਤਰਕਾਰ ਸਾਹਿਬ, ਤੂੰ ਵੀ ਥੋੜਾ ਜਿਹਾ ਘੱਟ ਸਵਾਲ ਪੁੱਛ ਕਿਤੇ ਥੋੜਾ ਜਿਹਾ ਗੁੱਸਾ ਨਾ ਆ ਜਾਵੇ। ਮਾਰਨੀਆਂ ਜੂਆਂ ਸੀ, ਗਲਤੀ ਨਾਲ ਥੋੜੀ ਜਿਹੀ ਕੁੜੀ ਮਾਰਤੀ। ਚਲੋ ਹੁਣ ਥੋੜੀ ਜਿਹੀ ਦਸ ਸਾਲ ਦੀ ਸਜ਼ਾ ਦੇ ਦਿਓ।
ਥੋੜਾ ਜਿਹਾ ਕਤਲ ਤੇ ਪੂਰਾ ਕਤਲ, ਉਹ ਕਿਹੜੀ ਪ- ਪਰਿਭਾਸ਼ਾ ਹੁੰਦੀ ਥੋੜਾ ਕਤਲ ਤੇ? ਕਿਤਨਾ ਮਾਰਿਆ ਨੂੰ?
ਦਾਤਰ ਥੋੜਾ ਜਿਹਾ ਇੱਥੇ ਮਾਰਿਆ, ਦਾਤ 'ਚ, ਦਾਤ 'ਚ ਵਰਗਾ ਇੱਥੇ ਤੋਂ।
ਹੁਣ ਥੋੜੀ ਜਿਹੀ ਉਮਰ ਕੈਦ ਚ ਕਰ ਦਿਓ। ਸੁਣ ਲਓ ਕੁੜੀਓ, ਸਿਰ ਵਹਾ ਲਿਆ ਕਰੋ। ਹੁਣ ਥੋੜਾ ਜਿਹਾ ਪਟੇ ਵਾਲੀ ਮਸ਼ੀਨ ਦੇ ਦਰਸ਼ਨ ਕਰਵਾਓ। ਚਲੋ ਹੁਣ ਥੋੜੀ ਜਿਹੀ ਫਾਂਸੀ ਲੈ ਲਓ, ਮਾਰਨੀਆਂ ਜੂਆਂ ਸੀ, ਮਾਰ ਕੁੜੀ ਦਿੱਤੀ। ਥੋੜਾ ਜਿਹਾ ਕਤਲ, ਥੋੜੀ ਜਿਹੀ ਸਜ਼ਾ ਦੇ ਕੇ ਕੇਸ ਬੰਦ ਕਰੋ। ਚੱਲ ਹੁਣ ਕਰੀ ਚੱਲ ਗੁੱਤਾਂ ਜੇਲ੍ਹ ਵਿੱਚ ਬੈਠ ਕੇ ਕੈਦੀਆਂ ਦੀਆਂ ਤੇ ਕਰੀ ਚੱਲ ਗੁੱਤਾਂ ਦੋ ਦੋ। ਵੀਡੀਓ ਦੇਖਦਾ ਦੇਖਦਾ ਕਿਸੇ ਦੇ ਸਤਕਾਰ ਤੇ ਪਹੁੰਚ ਗਿਆ। ਕਿੰਨਾ ਮਾੜਾ ਸਮਾਂ ਆ ਗਿਆ, ਦੁੱਖ ਦੇ ਵੀ ਸਬੂਤ ਪੇਸ਼ ਕਰਨੇ ਪੈਂਦੇ ਆ। ਭੋਗ ਦਾ ਵਲੌਗ ਕਮਿੰਗ ਸੂਨ ਹੈ। ਇੱਕ ਮਿੰਟ ਸਨੈਪ ਤਾਂ ਪਾ ਦਈਏ। ਭਾਬੀ ਓਏ ਚੱਲ ਲਾਡੀ ਨੂੰ ਸਨੈਪ ਪਾ ਦਈਏ। ਇੱਕ ਲੱਖ ਵਾਲੀ ਲਿਸਟ 'ਚ ਤੀਹ ਕੁ ਹਜ਼ਾਰ ਜਨਾਨੀ ਵੀ ਚਾਹੀਦੀ ਸੀ।
ਬਾਤ ਸਹੀ ਹੈ।
ਜੇ ਕੈਮਰਾ ਨਾ ਚੱਲਦਾ ਇਹਨੇ ਰੋਣਾ ਨਹੀਂ ਸੀ।
ਹੁਣ ਬਾਈ ਇੱਥੇ ਹੱਸੀਏ ਕਿ ਰੋਈਏ? ਬਾਕੀ ਜੋ ਮਰਜ਼ੀ ਹੋ ਜੇ ਵੀਰੇ, ਵਲੌਗ ਨਹੀਂ ਰੁਕਣਾ ਚਾਹੀਦਾ। ਕੈਮਰੇ ਵੱਲ ਵੇਖ ਕੇ ਹੋਰ ਰੋਣ ਲੱਗ ਪਈ। ਆਂਟੀ ਫਿਲਟਰ ਲਗਾਉਣਾ ਭੁੱਲ ਗਏ।
ਇੱਕ ਨੌਵੀਂ ਕਲਾਸ ਦੀ ਕੁੜੀ ਸੀ, ਉਹਦੇ ਪਿੱਛੇ ਉਹਦੀ ਸਹੇਲੀ ਤੁਰੀ ਸੀ। ਉਹਦੀ ਸਹੇਲੀ ਨੇ ਮੇਰੀ ਉਹਦੇ ਨਾਲ ਗੱਲ ਨਹੀਂ ਹੋਣ ਦਿੱਤੀ, ਉਹਦੇ ਪਿੱਛੇ ਮੈਂ ਬਲੈਂਡਰ ਦਾਰੂ ਪੀਤੀ।
ਗੂਗਲ ਨਾ ਕਰੀ, ਤੈਨੂੰ ਸੌ ਆ, ਐਦਾਂ ਦੱਸ ਬਲੈਂਡਰ ਦਾ ਰੇਟ ਕੀ ਆ? ਬਾਈ ਬਹੁਤ ਸੋਹਣਾ ਬੋਲਾ, ਪਰ ਅੱਗੇ ਤੋਂ ਨਾ ਬੋਲੀ। ਕੀ ਲਿਖ ਦਿੱਤਾ ਈ ਜ਼ਾਲਮਾ? ਨਾ ਲਿਖਿਆ ਕਰ ਜ਼ਾਲਮਾ, ਤੈਨੂੰ ਇਹ ਸਰਕਾਰਾਂ ਨੇ ਮਰਵਾ ਦੇਣਾ।
ਇੱਕ ਨੌਵੀਂ ਕਲਾਸ ਦੀ ਕੁੜੀ ਸੀ, ਉਹਦੇ ਪਿੱਛੇ ਉਹਦੀ ਸਹੇਲੀ ਤੁਰੀ ਸੀ। ਉਹਦੀ ਸਹੇਲੀ ਨੇ ਮੇਰੀ ਉਹਦੇ ਨਾਲ ਗੱਲ ਨਹੀਂ ਹੋਣ ਦਿੱਤੀ, ਉਹਦੇ ਪਿੱਛੇ ਮੈਂ ਬਲੈਂਡਰ ਦਾਰੂ ਪੀਤੀ।
ਸਪਰੇ ਪੀ ਲਵੇਂ ਆ ਯੱਦੀ ਦਿਆ ਭੋਰੀ, ਚੱਲ ਅਸੀਂ ਵੀ ਵਿਹਲੇ ਆ। ਸੱਚੀ ਸੱਚੀ ਦੱਸ ਕਿਹਨੇ ਪੰਪ ਲਾਇਆ? ਬਾਈ ਤੂੰ ਜ਼ਹਿਰ ਕਿਉਂ ਨਹੀਂ ਪੀਤਾ? ਵੀਰ ਜੀ ਕੂਸੀ ਭੋਰਨੀ ਢੰਗ ਨਾਲ ਭੋਰ। ਲੱਸੀ ਲੁੱਸੀ ਪੀ ਵੀਰ, ਤੈਨੂੰ ਚੜ ਗਈ ਆ। ਭਰਾ ਤੂੰ ਤਾਂ ਅੱਠਵੀਂ ਨੌਵੀਂ ਕਲਾਸ ਵਾਲਾ ਲੇਖ ਹੀ ਬਣਾਤਾ। ਬਹੁਤ ਹੀ ਵਧੀਆ ਲਿਖਿਆ ਮੇਰਾ ਵੀਰ, ਬਸ ਇਸ ਤੋਂ ਬਾਅਦ ਨਾ ਲਿਖੀ। ਜਿੰਨੇ ਬਾਬਾ ਜੀ ਕੋਲ ਆਏ ਨੇ ਇਹ ਦੁਬਾਰਾ ਨਹੀਂ ਆਉਣਗੇ ਮੈਨੂੰ ਲੱਗਦਾ। ਸੁੱਟ ਭੈਣ ਦੇਣਿਆਂ ਦੇ ਇੱਕ ਇੱਕ ਮੇਰੇ ਵੱਲੋਂ ਵੀ।
No, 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 no.
Last ਵਾਲੀ ਨਾਲ ਬਾਹਲੀ ਭੈੜੀ ਹੋਈ। ਬਾਬਾ ਚਮਟਾ ਤਾਰ ਜੀ। ਬਾਬੇ ਨੇ ਵਧੀਆ ਕੀਤਾ, ਇਹਨਾਂ ਨੂੰ ਫੇਰ ਨਹੀਂ ਅਕਲ ਆਉਣੀ। ਲੱਗਦਾ ਭਗਤ ਰਿਮਾਂਡ ਤੇ ਨੇ ਅੱਜ।
ਓਏ ਕਪੇੜਾ ਦੀ ਯਾਰ।
ਕੀ ਕਰਨਾ?
ਮੈਂ ਚਿੜੀ ਬਣਾਉਣੀ ਆ ਆਟੇ ਦੀ, ਪਿੰਡ ਦੀ ਵਾਲੀ ਜ਼ਿਆਦਾ।
ਐਂ ਕਰ, ਚਾਰ ਰੋਟੀਆਂ ਤੇ ਦੋ ਤੇਰੀਆਂ ਦੋ ਮੇਰੀਆਂ, ਐਂ ਕਰ ਭਾਵੇਂ ਉੱਥੇ ਬਹਿ ਕੇ ਚਿੜੇ ਬਣਾਵਾ, ਵੇਲਣਾ ਮਾਰੂ ਬੁੱਲਾਂ ਤੇ। ਹੁਣ ਇਹਨੂੰ ਚਿੜੇ ਯਾਦ ਆਉਂਦੇ ਆ ਬੇਬੇ ਦੇ ਭੈਣ ਦਾ, ਫਿਰ ਪਿੰਡ ਰਹਿ ਲੈਂਦਾ ਇੱਥੇ ਮੁੱਲ ਦਾ ਆਟਾ।
ਵੇਲਣਾ ਮਾਰੂ ਬੁੱਲਾਂ ਤੇ। ਚਿੜੀ ਦੇ ਚੱਕਰ 'ਚ ਮੋਰ ਬਣਵਾ ਲਿਆ। ਬਈ ਮੈਨੂੰ ਇਹ ਦੱਸ ਤੂੰ ਖਾਂਦਾ ਕੀ ਆ, ਇੰਨਾ ਤਪਿਆ ਕਿਉਂ ਰਹਿੰਦਾ ਯਾਰ? ਮਾਰ ਮਾਰ ਇਹਦੇ ਬੁੱਲਾਂ ਤੇ, ਐਂ ਨਹੀਂ ਲੋਟ ਆਉਂਦਾ ਇਹ।
ਮੈਂ ਸਾਥ ਗੱਲ ਦੱਸਦਾ ਸਾਰਿਆਂ ਦੀ, ਕੱਪੜਾ ਪਾਉਣ ਦੀ ਨੌਲੇਜ ਸਾਨੂੰ ਹੀ ਆ ਅਸਲੀ ਜਿਹੜੀ ਗੱਲ ਹੈ। ਸਾਡੇ ਪੱਲੇ ਆਹੀ ਹੋਇਆ, ਕੱਪੜਾ ਪਾਉਣ ਦੀ ਨੌਲੇਜ।
ਭਾਈ ਮੈਨੂੰ ਵੀ ਸਿਖਾਓ, ਮਤਲਬ ਕਿੱਦਾਂ ਤੁਸੀਂ ਇਦਾਂ, ਮਤਲਬ ਮੈਂ ਵੀ ਸਿੱਖਣਾ ਚਾਹੁੰਦਾ ਯਾਰ, ਐਜ਼ ਤੁਸੀਂ ਜਿੱਦਾਂ ਮੇਰੇ ਰੋਲ ਮਾਡਲ ਲੱਗੇ ਤੁਸੀਂ। ਕੁੜੀਆਂ ਕਹਿੰਦੀ ਪੰਜਾਬੀ ਮੁੰਡੇ ਬੜੇ ਫੁਕਰੇ ਹੁੰਦੇ ਆ, ਮਤਲਬ ਤੁਹਾਡਾ ਇਸ ਬਾਰੇ ਕੀ ਵਿਚਾਰ ਆ?
ਫੁਕਰੇ ਵਗਰੇ ਤਾਂ ਨਹੀਂ ਹੁੰਦੇ ਭਾਈ ਮੁੰਡੇ, ਮਤਲਬ ਵੀ ਟੌਰੀ ਟੂਰੀ ਟੌਰ ਕੱਢ ਕੇ ਰੱਖਦੇ ਆ ਕੁੜੀਆਂ ਨੂੰ ਫੁਕਰੇ।
ਉਖਲ ਪੁੱਤ ਨਾ ਜੰਮੇ ਧੀ ਕਾਣੀ ਚੰਗੀ। ਇਹਦੇ ਵਾਲ ਵੁਲ ਕੱਟੋ, ਇਹਨੂੰ ਸੁਰਤ ਆਵੇ।
ਟੌਰੀ ਕੱਢ ਕੇ ਰੱਖੀ ਦੀ ਆ, ਅਗਲਾ ਜੋ ਮਰਜ਼ੀ ਸੋਚੀ ਜਾਵੇ।
ਜਿਹੜੀ ਆਊਟਫਿਟ ਆ ਕਾਫੀ ਯੂਨੀਕ, ਮਤਲਬ ਤੁਸੀਂ ਐਨਕਾਂ ਪਾਈਆਂ, ਤੁਸੀਂ ਕਾਫੀ ਡਿਫਰੈਂਟ, ਮਤਲਬ ਡਿਫਰੈਂਟ ਜੀ ਆਪਣੀ ਪਰਸਨੈਲਿਟੀ ਜੀ ਰਹਿ ਰਹੇ ਹੋ।
ਆਪਾਂ ਆਪਣੀ ਚੀਜ਼।
ਤੇ ਮਤਲਬ ਇਹ ਮਤਲਬ ਕਿੱਥੋਂ, ਮਤਲਬ ਤੁਹਾਡੀ ਮਾਈਂਡ ਦੀ ਵਿਜ਼ਨ ਕੀ ਆ ਤੁਹਾਡਾ?
ਕਾਪੀ ਨਹੀਂ, ਕਾਪੀ ਨਹੀਂ ਬਾਈ, ਆਪਾਂ ਆਪਣਾ ਜੋ ਹੈਗਾ ਆਪਣਾ ਸਟਾਈਲ ਰੱਖੀਦਾ ਆਪਣਾ।
ਨਾਲੇ ਕਹਿੰਦਾ ਕਾਪੀ ਨਹੀਂ ਆ, ਨਾਲੇ ਨਵਾਨ ਸੰਧੂ ਬਣਿਆ ਫਿਰਦਾ। ਨਵਾਨ ਨੇ ਬਾਈ ਦੀ ਕਾਪੀ ਕੀਤੀ, ਇਹਨੇ ਨਹੀਂ ਕੀਤੀ। ਹਾਂਜੀ, ਕਿੱਦਾਂ ਲੱਗੀ ਵੀਡੀਓ? ਲਾਈਕ ਕਰਕੇ, comment ਕਰਕੇ, ਸਬਸਕ੍ਰਾਈਬ ਕਰਕੇ ਜਰੂਰ ਦੱਸ ਕੇ ਜਾਇਓ।